ਦੋਸਤੋ, ਥਾਣਾ ਪਸਿਆਣਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਪੁਲਿਸ ਕਾਂਸਟੇਬਲ ਸਤਿੰਦਰ ਚੀਮਾ ਲਗਭਗ ਅੱਜ ਤੋਂ ਨੌਂ ਦਸ ਦਿਨ ਪਹਿਲਾਂ ਭਾਨਰਾ ਦੇ ਕੋਲ ਇੱਕ ਸੁੰਨਸਾਨ ਜਗ੍ਹਾ ਤੇ ਉਹਨਾਂ ਦੀ ਬਲੈਕ ਕੀਆ ਗੱਡੀ ਮਿਲੀ ਔਰ ਉਸ ਤੋਂ ਬਾਅਦ ਸਤਿੰਦਰ ਚੀਮਾ ਨਹੀਂ ਮਿਲਿਆ। ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਦਸ ਦਿਨ ਦਸ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਕਾਂਸਟੇਬਲ ਦਾ ਕੋਈ ਸੁਰਾਗ ਨਾ ਮਿਲਣ ਕਰਕੇ ਇਲਾਕੇ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਔਰ ਦੇ ਆਗੂ ਉਹਨਾਂ ਦੇ ਘਰ ਪਹੁੰਚ ਕੇ ਆਪਣਾ ਦੁੱਖ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਅੱਜ ਤਸਵੀਰਾਂ ਦੇ ਵਿੱਚ ਤੁਸੀਂ ਕਾਕਾ ਰਜਿੰਦਰ ਸਿੰਘ ਸਾਬਕਾ ਐਮਐਲਏ ਨੂੰ ਦੇਖ ਰਹੇ ਹੋ, ਜਿਹੜੇ ਕਿ ਪਰਿਵਾਰ ਦੇ ਨਾਲ ਆਪਣਾ ਦੁੱਖ ਸਾਂਝਾ ਕਰਨ ਔਰ ਹਮਦਰਦੀ ਪ੍ਰਗਟ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਨੇ। ਸਰ, ਪੁਲਿਸ ਨੂੰ ਲੱਭ ਰਹੀ ਪੁਲਿਸ ਦੇ ਹੱਥ ਹਾਲੇ ਤੱਕ ਖਾਲੀ ਕਿਉਂ?
ਮੈਂ ਪੁਲਿਸ ਦੇ ਜਿਹੜੇ ਮੁਲਾਜ਼ਮ ਮੁਲਾਜ਼ਮ ਸੀ, ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਅਜੇ ਤੱਕ ਪੁਲਿਸ ਦੇ ਕੋਲ ਕੋਈ ਕਲੂ ਹੈਗਾ ਜਾਂ ਕੁਛ ਉਹਨਾਂ ਨੂੰ ਪਤਾ ਲੱਗਿਆ ਹੈਗਾ। ਤਾਂ ਬੜੀ ਫਿਕਰ ਵਾਲੀ ਗੱਲ ਹੈ ਜੀ, ਬੜੀ ਦੁੱਖ ਵਾਲੀ ਗੱਲ ਹੈ। ਤੁਸੀਂ ਦੇਖੋ ਘਰ ਦਾ ਮਾਹੌਲ ਕੀ ਹੈ, ਇਕੱਲੇ ਘਰ ਦਾ ਨਹੀਂ, ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਬਹੁਤ ਵੱਡਾ ਕਾਂਡ ਹੋ ਗਿਆ ਤੇ ਦਸ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਅਜੇ ਕੁਛ ਆਇਆ ਨਹੀਂ ਹੈਗਾ। ਤੇ ਚਲੋ ਪਰਮਾਤਮਾ ਅੱਗੇ ਇਸ ਦਾ ਅਰਦਾਸ ਹੀ ਕਰ ਸਕਦੇ ਹਾਂ ਵੀ ਠੀਕ ਠਾਕ ਉਹ ਘਰ ਨੂੰ ਆਵੇ, ਕੋਈ ਇਹੋ ਜਿਹੀ ਗੱਲ ਨਾ ਹੋਵੇ। ਪਰ ਜੇ ਕੋਈ ਇਹੋ ਜਿਹੀ ਗੱਲ ਵੀ ਹੋਈ ਹੋ- ਹੋ- ਹੋਵੇ ਤਾਂ ਪਤਾ ਲੱਗਣਾ ਚਾਹੀਦਾ ਪਰਿਵਾਰ।
ਸਰ, ਪੁਲਿਸ ਹੀ ਸੇਫ ਨਹੀਂ, ਆਮ ਬੰਦੇ ਦਾ ਜੀਣਾ ਬਹੁਤ ਔਖਾ ਨਹੀਂ?
ਦੇਖੋ, ਗੱਲ ਇਹ ਹੈ, ਤੁਸੀਂ ਆਪ ਹੀ ਸ- ਹਲਕੇ ਨੂੰ ਵੀ ਦੇਖ ਰਹੇ ਹੋ, ਸਾਰੇ ਪੰਜਾਬ ਦੇ ਵੀ ਹਾਲਾਤ ਦੇਖ ਰਹੇ ਹੋ। ਇੱਥੇ ਐਡੇ ਐਡੇ ਕਾਂਡ ਹੋ ਗਏ ਹੈ ਤੁਹਾਡੇ ਸਾਹਮਣੇ। ਅਸੀਂ ਵੀ ਮਹੀਨੇ ਮਹੀਨੇ ਧਰਨਿਆਂ ਤੇ ਇੱਥੇ ਬੈਠੇ ਹੈਗੇ ਆ, ਤਾਂ ਜਾ ਕੇ ਕਿਤੇ ਇਨਸਾਫ ਮਿਲਦਾ ਹੈ, ਬੜਾ ਦੁੱਖ ਹੁੰਦਾ ਹੈ। ਕਿੱਡਾ ਵੱਡਾ ਕਾਂਡ ਸਮਾਣੇ 'ਚ ਹੋਇਆ। ਇਹ ਸਾਰਾ ਜਿਹੜੇ ਵਾਤਾਵਰਨ ਆ ਨਾ, ਇਸ ਕਰਕੇ ਹੀ ਬੜਾ ਫਿਕਰ ਵਾਲੀ ਗੱਲ ਆ ਅੱਜ ਇਸ ਪੰਜਾਬ।
ਸਰ, ਜਿੱਦਾਂ ਤੁਹਾਡੇ ਫਾਦਰ ਸਾਹਿਬ ਦਾ ਵੱਡਾ ਸਿਆਸਤ ਦੇ ਵਿੱਚ ਨਾਮ ਰਿਹਾ, ਉਹ ਕਈ ਵਾਰੀ ਉਹ ਕੈਬਨਿਟ ਦੇ ਵਿੱਚ ਮਿਨਿਸਟਰ ਵੀ ਰਹੇ ਆ, ਉਹਨਾਂ ਦੇ ਲੈਵਲ ਤੇ ਤੁਸੀਂ ਆਪਣੇ ਤੌਰ ਤੇ ਕੋਈ ਪਰਿਵਾਰ ਦੀ ਹੈਲਪ ਕਰ ਸਕੋ, ਜਿੱਦਾਂ ਕੋਈ ਸਹਿਯੋਗ ਕਰ ਸਕੋ ਵੀ ਕੋਈ ਇਦਾਂ ਦਾ ਕੁਝ?
ਇਹ ਚਲੋ ਅਸੀਂ ਤਾਂ ਇੱਕ ਭਰੋਸਾ ਹੀ ਬੈਠੇ ਆ ਪਰਿਵਾਰ 'ਚ, ਸਲਾਹ ਮਸ਼ਵਰਾ ਸਾਰਾ ਕੀਤਾ, ਜੋ ਵੀ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਜਿੰਨੀ ਕੁ ਮੇਰੀ ਪਹੁੰਚ ਹੈਗੀ ਆ, ਅਸੀਂ ਵੀ ਆਪਣੀ ਕੋਸ਼ਿਸ਼ ਕਰਾਂਗੇ ਵੀ ਅਸਲੀਅਤ ਸਾਹਮਣੇ ਆਵੇ ਵੀ ਹੁਣ ਤੱਕ ਹੋਇਆ ਕੀ ਹੈਗਾ। ਤੇ ਨਹੀਂ ਸਾਡੇ ਕੰਟਰੋਲ 'ਚ ਹੋਰ ਵੀ ਜਿਹੜਾ ਸਾਡੇ ਕੋਲ ਸਰੂਗਾ, ਅਸੀਂ ਤਾਂ ਪਰਿਵਾਰ ਦੇ ਨਾਲ ਹੈ, ਜੋ ਹੁਕਮ ਪਰਿਵਾਰ ਕਰੂਗਾ ਉਸ ਤਰ੍ਹਾਂ ਅਸੀਂ ਅੱਗੇ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਰਾਂਗੇ।
ਸੋ ਇਹ ਸਨ ਸਾਡੇ ਸਤਿਕਾਰਯੋਗ ਸਾਬਕਾ ਐਮਐਲਏ ਕਾਕਾ ਰਜਿੰਦਰ ਸਿੰਘ ਜੀ, ਜਿਹੜੇ ਕਿ ਅੱਜ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਇੱਥੇ ਆਏ। ਔਰ ਜੇ ਗੱਲ ਕਰੀਏ ਤਾਂ ਅੱਜ ਦਸ ਦਿਨਾਂ ਤੋਂ ਲਗਭਗ ਸਤਿੰਦਰ ਸਿੰਘ ਲਾਪਤਾ ਹੋਇਆ ਹੈ ਔਰ ਕੋਈ ਵੀ ਹਲੇ ਜਿਹੜਾ ਸੁਰਾਗ ਸ- ਸਤਿੰਦਰ ਸਿੰਘ ਬਾਰੇ, ਚੀਮਾ ਬਾਰੇ ਨਹੀਂ ਲੱਗਾ। ਸੋ Ik tara bole ਪੰਜਾਬੀ ਚੈਨਲ ਦੇ ਨਾਲ ਦਵਿੰਦਰ ਭੱਟੀ, ਅਜੀਤ ਨਗਰ, ਸਮਾਣਾ।